ਆਗੂ ਕਾਕਾ ਕੋਟੜਾ ਲਾਈਵ ਜੁੜ ਚੁੱਕੇ ਨੇ। ਰੁਖ ਕਰਾਂਗੇ ਤਾਂ ਪੰਜਾਹ ਦਿਨ ਕੋਟੜਾ ਜੀ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੇ ਮਰਨ ਵਰਤ ਨੂੰ। ਸਿਹਤ ਬਹੁਤ ਨਾਸਾਜ਼ ਹੈ। ਪਹਿਲਾਂ ਤਾਂ ਅਸੀਂ ਉਹਨਾਂ ਦੀ ਸਿਹਤ ਬਾਰੇ ਤੁਹਾਡੇ ਤੋਂ ਜਾਣਨਾ ਚਾਹਾਂਗੇ, ਫਿਰ ਅਗਲੀ ਰਣਨੀਤੀ।
ਹਾਂਜੀ, ਦੇਖੋ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਮਰਨ ਵਰਤ ਸ਼ੁਰੂ ਕਰ ਰਹੇ ਨੂੰ ਅੱਜ ਪੂਰੇ ਪੰਜਾਹ ਦਿਨ ਹੋ ਗਏ, ਕੋਈ ਥੋੜ੍ਹੀ ਗੱਲ ਨਹੀਂ, ਫਿਫਟੀ ਫਿਫਟੀ ਹੋ ਗਈ ਹੈ। ਤੋ ਪੰਜਾਹ ਦਿਨਾਂ ਦੇ ਵਿੱਚ ਜਿਹੜੀ ਉਹਨਾਂ ਦੀ ਸਿਹਤ ਹੈ, ਹੁਣ ਸਾਰੇ ਅੰਗ ਹੈ ਜਿਹੜੇ ਉਹ ਜਵਾਬ ਦੇਣੇ ਸ਼ੁਰੂ ਹੋ ਗਏ। ਸੁਭਾਵਿਕ ਹੈ, ਉਹਨਾਂ ਦੀ ਜਿਹੜੀ ਮੱਥੇ ਦੀਆਂ ਪੁੜਪੜੀਆਂ ਉਹ ਅੰਦਰ ਬੈਠਣੇ ਸ਼ੁਰੂ ਹੋ ਗਈਆਂ, ਤੋ ਮਾਸ ਹੈ ਜਿਹੜਾ ਬਾਹਰ ਹੱਡਾਂ ਤੋਂ ਛੱਡਣਾ ਸ਼ੁਰੂ ਹੋ ਗਿਆ। ਤਾਂ ਜਿਹੜੀ ਬੋਲਣ ਦੀ ਦਿੱਕਤ ਆ ਰਹੀ ਹੈ, ਕੱਲ੍ਹ ਦਾ ਮੈਂ ਸੁਬਾਹ ਚਾਰ ਗੇੜੇ ਲਾਇਆ, ਮੁਲਾਕਾਤ ਨਹੀਂ ਹੋ ਸਕੀ। ਤੋ ਜਦੋਂ ਵੀ ਜਾਂਦੇ ਆ ਅਚਾਨਕ ਬਸ ਉਹ ਸੁੱਤੇ ਹੀ ਪਏ ਰਹਿੰਦੇ ਨੇ, ਤਕਲੀਫ 'ਚ ਨੇ ਕੱਲ੍ਹ ਦੇ ਜ਼ਿਆਦਾ ਸੁਬਾਹ ਤੋਂ ਲੈ ਕੇ ਅੱਜ ਤੱਕ ਵੀ ਹਜੇ ਮੇਰੀ ਬਾਤ ਨਹੀਂ ਹੋ ਰਹੀ। ਤੋ ਇੰਨੇ ਚਿਰ ਦੇ ਵਿੱਚ ਨਾ ਕੋਈ ਪੰਜਾਬ ਸਰਕਾਰ ਵੱਲੋਂ ਜਿਹੜੇ ਅਧਿਕਾਰੀ ਗੱਲਾਂ ਬਾਤ ਕਰ ਰਹੇ ਸੀਗੇ ਇਹਨਾਂ ਵੱਲੋਂ, ਨਾ ਕੋਈ ਪੰਜਾਬ ਕੇਂਦਰ ਵੱਲੋਂ।
ਜੀ
ਜਿਹੜੀ ਚੀਜ਼ ਨੂੰ ਲੈ ਕੇ ਬੈਠੇ ਨੇ ਡੱਲੇਵਾਲ ਸਾਹਿਬ, ਉਹ ਸਾਡੀਆਂ ਬਾਰਾਂ ਮੰਗਾਂ ਲਗਾਤਾਰ ਤੇਰਾਂ ਫਰਵਰੀ ਤੋਂ ਅਸੀਂ ਬੈਠੇ ਹਾਂ। ਤੋ ਇਹਨੂੰ ਲਾਗੂ ਕਰਵਾਉਣ ਵਾਸਤੇ ਸਰਕਾਰ ਦੇ ਨਾਲ ਐਗਰੀਮੈਂਟ ਹੋਈਆਂ ਨੇ। ਉਪ ਰਾਸ਼ਟਰਪਤੀ ਨੇ ਮੰਨਿਆ, ਖੇਤੀ ਮੰਤਰੀ ਨੂੰ ਕਿਹਾ ਭਾਈ ਜੇ ਤੁਸੀਂ ਇਹਨਾਂ ਨਾਲ ਕਿਸਾਨਾਂ ਨਾਲ ਐਗਰੀਮੈਂਟ ਕੀਤਾ ਤਾਂ ਕਿਉਂ ਨਹੀਂ ਲਾਗੂ ਕਰਦੇ, ਕਿਉਂ ਇੰਨੀ ਠੰਡ ਦੇ ਬੈਠੇ ਨੇ? ਪਰ ਇੰਨੇ ਗੱਲਾਂ ਦੇ ਬਾਵਜੂਦ ਵੀ ਹਜੇ ਤੱਕ ਜਿਹੜਾ ਕੇਂਦਰ ਵੱਲੋਂ ਕੋਈ ਮੈਸੇਜ ਨਹੀਂ। ਤਾਂ ਉਹ ਫਿਰ ਜਿਹੜੀ ਮਨ ਬਣਾ ਕੇ ਬੈਠੇ ਨੇ ਡੱਲੇਵਾਲ ਸਾਹਿਬ ਕਿ ਜਾਂ ਤਾਂ ਲੜਾਈ ਆਰ ਤੇ ਪਾਰ ਦੀ ਹੈ, ਜਾਂ ਤਾਂ ਸਰਕਾਰ ਮੰਗਾਂ ਲਾਗੂ ਕਰੂਗੀ, ਨਹੀਂ ਫਿਰ ਜਿਹੜੀ ਮੇਰੀ ਸਹਾਇਤਾ ਉਹ ਇੱਥੇ ਹੀ ਖਨੌਰੀ ਮੋਰਚੇ 'ਚ ਹੀ ਹੋਊਗੀ। ਅਗਲੀ ਗੱਲ, ਉਹ ਮੈਥੋਂ ਕਹਿਣੇ ਬਹੁਤ ਸ਼ਬਦ ਔਖੇ ਨੇ ਜਿਹੜੀ ਮੈਨੂੰ ਅੱਜ ਤੋਂ ਪੰਜ ਦਿਨ ਪਹਿਲਾਂ ਡੱਲੇਵਾਲ ਸਾਹਿਬ ਨੇ ਕਹੇ ਸੀ ਬਈ ਹਾਲਾਤ ਮੈਨੂੰ ਦਿਸ ਰਹੇ ਨੇ ਕਿਹੋ ਜਿਹੇ ਬਣਨਗੇ, ਇਹ 'ਤੇ ਤੁਸੀਂ ਕੰਟਰੋਲ ਕਰਨਾ ਹੈ। ਉਹਦੇ ਮੈਂ ਸਟੇਜ ਤੋਂ ਵੀ ਬੋਲਿਆ ਸੀਗਾ ਕਿ ਹਾਲਾਤ ਮੈਥੋਂ ਇੰਨੇ ਕੰਟਰੋਲ ਨਹੀਂ ਹੋ ਸਕਦੇ, ਇਹਦੀ ਸਰ ਜ਼ਿੰਮੇਵਾਰੀ ਸਰਕਾਰ ਦੀ ਹੈ, ਪ੍ਰਸ਼ਾਸਨ ਜਿਹੜਾ ਅਣਗੌਲੇ ਕਰ ਰਿਹਾ ਹੈ। ਤੋ ਸਥਿਤੀ ਜਿਹੜੀ ਪੂਰੀ ਅਚਾਨਕ ਕਿਸੇ ਵੇਲੇ ਵੀ ਕੁਝ ਹੋ ਸਕਦਾ ਹੈ, ਕਹਿਣਾ ਔਖਾ ਹੈ। ਪੰਜਾਹ ਦਿਨ ਥੋੜ੍ਹੇ ਨਹੀਂ, ਬਹੁਤ ਜ਼ਿਆਦਾ ਮੈਨੂੰ ਲੱਗਦਾ ਇਤਿਹਾਸ ਦੇ ਵਿੱਚ ਇਦੋਂ ਤਾਂ ਇਹੀ ਹੋ ਸਕਦੇ ਸਰਕਾਰੀ ਰਿਪੋਰਟਾਂ ਮੁਤਾਬਕ ਵੀ ਕਿਸੇ ਵੇਲੇ ਵੀ ਕੋਈ ਨਾਜ਼ੁਕ ਹਾਲਾਤ ਹੋ ਕੇ ਹਾਲਤ ਵਿਗੜ ਸਕਦੇ ਨੇ।
ਜੀ ਬਿਲਕੁਲ, ਤਾਂ ਡਾਕਟਰ ਵੀ ਇਹ ਕਹਿ ਰਹੇ ਨੇ ਕਿ ਹਾਲਾਤ ਨਾਜ਼ੁਕ ਹੋ ਸਕਦੇ ਨੇ।
ਹਾਂਜੀ,
ਡੱਲੇਵਾਲ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਨੇ ਮੈਡੀਕਲ ਟ੍ਰੀਟਮੈਂਟ ਵੀ ਨਹੀਂ ਲੈਣਾ ਤੇ ਕਿਸੇ ਨੂੰ ਮਿਲਣਾ ਵੀ ਨਹੀਂ ਹੈ। ਦੂਸਰੀ ਤਰਫ ਜਿਵੇਂ ਤੁਸੀਂ ਦੱਸਿਆ ਕਿ ਸਾਡੀ ਕੋਈ ਸੁਣਵਾਈ ਹਲੇ ਤੱਕ ਨਹੀਂ ਹੋਈ ਹੈ, ਪਰ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਸਾਨੂੰ ਜੋ ਸੁਪਰੀਮ ਕੋਰਟ ਕਹੇਗੀ ਅਸੀਂ ਉਹ ਹੁਕਮ ਮੰਨਾਂਗੇ। ਦੂਸਰੀ ਜੇ ਗੱਲ ਤੁਹਾਡੇ ਕਿਸਾਨ ਆਗੂਆਂ ਦੀ ਜਾਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦੀ ਕਰੀਏ ਤਾਂ ਹਲੇ ਤੱਕ ਪੂਰੇ ਤਰ੍ਹਾਂ ਦੇ ਨਾਲ, ਮੈਂ ਨਹੀਂ ਕਹਿੰਦੀ ਕਿ ਬਿਲਕੁਲ ਵੀ ਨਹੀਂ, ਪੂਰੇ ਤਰ੍ਹਾਂ ਦੇ ਨਾਲ ਐਸਕੇਐਮ ਇਕਜੁੱਟ ਨਹੀਂ ਹੋ ਪਾਇਆ। ਹੋ ਸਕਦਾ ਹੈ, ਹੋ ਕੀ ਸਕਦਾ ਹੈ, ਵਾਕਈ ਇਹੀ ਵਜ੍ਹਾ ਹੈ ਕਿ ਕੇਂਦਰ ਨੂੰ ਲੱਗਦਾ ਹੈ ਕਿ ਕਿਸਾਨ ਮੋਰਚਾ ਹਲਕਾ ਹੈ।
ਹੂੰ ਦੇਖੋ, ਜਿੱਥੋਂ ਤੱਕ ਕਿਸਾਨ ਜਥੇਬੰਦੀਆਂ ਵਾਲੀ ਗੱਲ ਸੀ, ਅਸੀਂ ਸਟੇਜ ਤੋਂ ਮੈਂ ਅਪੀਲ ਕਰੀ ਸੀ ਵੀ ਇਸ ਮੋਰਚੇ ਦੀ ਸਪੋਰਟ ਕਰੋ।
ਹਾਂਜੀ
ਸਭ ਤੋਂ ਪਹਿਲਾਂ ਇਸ਼ੂ ਹੈ ਡੱਲੇਵਾਲ ਸਾਹਿਬ ਦਾ, ਮੰਗਾਂ ਵੀ ਲਾਗੂ ਹੋਣ ਤੇ ਜਾਨ ਵੀ ਬਚ ਰਹੀ।
ਹਾਂਜੀ
ਗੰਭੀਰਤਾ ਨਾਲ ਸਾਰੇ ਆਗੂਆਂ ਨੂੰ ਸੋਚਣ ਦੀ ਲੋੜ ਹੈ। ਤੋ ਐਕਸ਼ਨ ਹੁੰਦੇ ਰਹਿਣਗੇ, ਐਕਸ਼ਨ ਤਾਂ ਲਿਖੇ ਹੋਏ ਨੇ। ਅਸੀਂ ਦਸ ਵਾਲਾ ਵੀ ਕਰਿਆ, ਤੇਰਾਂ ਵਾਲਾ ਕੱਲ੍ਹ ਵੀ ਕਰਕੇ ਹਟਿਆ, ਛੱਬੀ ਵਾਲਾ ਮੂਹਰੇ ਟਰੈਕਟਰ ਵਾਲਾ ਆ ਰਿਹਾ। ਤੋ ਲੋਕਾਂ ਦੀ ਮੰਗ ਹੈ, ਪੂਰੇ ਭਾਰਤ ਦੇ ਕਿਸਾਨਾਂ ਦੀ ਮੰਗ ਹੈ ਵੀ ਸੀਰੀਅਸ ਹੋ ਕੇ ਸੋਚ ਕੇ ਤੁਸੀਂ ਕੋਈ ਇਹੋ ਜਿਹਾ ਫੈਸਲਾ ਲਓ ਜਿਹੜਾ ਦਬਾਅ ਪਾ ਕੇ ਮੰਗਾਂ ਵੀ ਸਰਕਾਰ ਲਾਗੂ ਕਰੇ ਤੇ ਡੱਲੇਵਾਲ ਸਾਹਿਬ ਦੀ ਸਿਹਤ ਵੀ ਬਚ ਰਹੇ। ਇਹ ਮੌਕੇ ਦੀ ਲੋੜ ਹੈ। ਮੈਂ ਫੇਰ ਤੁਹਾਡੇ ਚੈਨਲ ਤੋਂ ਅਪੀਲ ਹੀ ਕਰੂੰਗਾ ਸਾਰੇ ਭਾਰਤ ਦੇ ਕਿਸਾਨਾਂ ਨੂੰ, ਆਗੂਆਂ ਨੂੰ ਕਿ ਸੀਰੀਅਸ ਹੋ ਕੇ ਸੋਚਣ ਦੀ ਲੋੜ ਹੈ। ਆਪਾਂ ਲੜਦੇ ਰਹਾਂਗੇ, ਲੱਖ ਮਤਭੇਦ ਨੇ, ਹੁੰਦੇ ਰਹੇ ਨੇ, ਪਰ ਇਸ਼ੂਆਂ ਤੇ ਸਹਿਮਤੀ ਬਣਾ ਕੇ ਸਰਕਾਰ ਨੂੰ ਇੱਕ ਮੈਸੇਜ ਇਕੱਠਾ ਦਈਏ। ਜਿਵੇਂ ਅਸੀਂ ਕੱਲ੍ਹ ਮੀਟਿੰਗ ਹੋਈ ਨੇ, ਉਹ ਚਲੋ ਮੈਂ ਉਹਨਾਂ ਦਾ ਵਧਾਈ ਦੇ ਪਾਤਰ ਆ ਉਹ ਕਿ ਉਹਨਾਂ ਨੇ ਪੰਦਰਾਂ ਤਰੀਕ ਦੀ ਰੱਖੀ ਸੀ ਪਟਿਆਲੇ ਦੇ ਵਿੱਚ ਮੀਟਿੰਗ, ਤਾਂ ਮੇਰੇ ਵੱਲੋਂ ਹੀ ਅਪੀਲ ਕੀਤੀ ਗਈ ਸੀ ਵੀ ਇਹਨੂੰ ਜਲਦੀ ਕਰੋ, ਜਲਦੀ ਕਰਕੇ ਆਪਾਂ ਕੋਈ ਇਹੋ ਜਿਹਾ ਫੈਸਲਾ ਲਈਏ ਬੱਝਵਾਂ ਜਿਹੜਾ ਲੋਕਾਂ 'ਚ ਮੈਸੇਜ ਜਾਵੇ ਵੀ ਜਿਹੜਾ ਇਹ ਜਾਂਦਾ ਸੀਗਾ ਵੀ ਆਗੂ ਖਿੰਡੇ ਹੋਏ ਨੇ ਜੀ, ਸਰਕਾਰ ਨੂੰ ਮੌਕਾ ਮਿਲ ਰਿਹਾ ਵੀ ਪਹਿਲਾਂ ਕਿਸਾਨ ਆਗੂ ਇਕੱਠੇ ਆਪ ਤਾਂ ਹੋ ਜਾਣ। ਤਾਂ ਡਿਬੇਟਾਂ ਤੇ ਆਪਾਂ ਦੇਖਿਆ ਹੀ ਆ, ਬੀਜੇਪੀ ਦੇ ਸਾਰੇ ਹੀ ਡਿਬੇਟ ਉਹ ਕਹਿੰਦੇ ਨੇ ਉਹ, ਪਰ ਅਸੀਂ ਫਿਰ ਵੀ ਮੈਂ ਚਲੋ ਇੰਨੇ ਮਤਭੇਦ ਹੋਣ ਦੇ ਬਾਵਜੂਦ ਕੱਲ ਅਸੀਂ ਪਟਿਆਲਾ
ਕੋਟੜਾ ਸਾਹਿਬ, ਇਹ ਗੱਲ ਬੜੀ ਚੱਲਦੀ ਹੈ ਕਿ ਜਿਹੜਾ ਮੋਰਚਾ ਲਾਇਆ ਹੋਇਆ ਹੈ, ਮਤਲਬ ਇਸ ਨੂੰ ਲੈ ਕੇ ਵੀ ਸਿਆਸਤ ਹੈ ਜਿਹੜੀ ਕੀਤੀ ਜਾ ਰਹੀ ਹੈ। ਬੀਜੇਪੀ ਲੀਡਰਸ ਕਹਿ ਰਹੇ ਨੇ ਕਿ ਜੀ ਫਲਾਨੀ ਪਾਰਟੀ ਦੇ ਵੱਲੋਂ ਸਪਾਂਸਰਡ ਹੈ, ਇੱਥੇ ਖਨੌਰੀ ਤੁਸੀਂ ਲਾ ਕੇ ਬੈਠੇ ਹੋ ਤੇ ਦੂਜੇ ਪਾਸੇ ਉਗਰਾਹਾਂ ਜਥੇਬੰਦੀ ਉਹ ਪੰਜਾਬ ਸਰਕਾਰ ਦੇ ਖਿਲਾਫ ਧਰਨੇ ਪ੍ਰਦਰਸ਼ਨ ਕਰ ਰਹੀ ਹੈ। ਇੱਥੇ ਲੱਗਦਾ ਨਹੀਂ ਕਿ ਆਪਸੀ ਸਥਿਤੀ ਸਹੀ ਨਹੀਂ ਹੈ?
ਨਹੀਂ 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 ਇਹ ਤੋਂ ਸਾਫ਼ ਹੈ। ਅਸੀਂ ਜਿੱਦੇ ਕੁਛ ਤਾਂ ਜਿਹੜੀਆਂ ਅਧੂਰੀਆਂ ਮੰਗਾਂ ਨੇ ਮੋਰਚੇ 'ਚ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਅਸੀਂ ਛੱਡ ਕੇ ਆਏ ਹਾਂ। ਲਖੀਮਪੁਰ ਖੀਰੀ ਵਾਲੀ ਹੈ, ਅਸੀਂ ਸਾਂਝਾ ਛੱਡ ਕੇ ਆਏ ਹਾਂ। ਖੇਤੀ ਨੂੰ ਪ੍ਰਦੂਸ਼ਣ ਤੋਂ ਬਾਹਰ ਕੱਢਣ ਵਾਲਾ ਸਰਕਾਰ ਉਦੋਂ ਸਹਿਮਤ ਹੋ ਗਈ ਸੀ। ਜਿਹੜਾ ਆਪਣਾ ਜਿੰਨੇ ਸਾਡੇ ਤੇ ਕੇਸ, ਜਿੰਨੇ ਕਿਸਾਨ ਸ਼ਹੀਦ ਹੋਏ, ਉਹਨਾਂ ਦਾ ਮੁਆਵਜ਼ਾ ਦੇਣ ਤੇ ਵੀ ਸਹਿਮਤੀ ਸਰਕਾਰ ਇੱਕ ਕਦਮ ਅੱਗੇ ਚੁੱਕਿਆ ਸੀਗਾ, ਜਿਹੜੇ ਚਾਰ ਗੇੜ ਦੀਆਂ ਸਾਡੀਆਂ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਹੋਈਆਂ ਸੀਗੀਆਂ। ਤੋਂ ਮੰਗਾਂ ਤੇ ਸਹਿਮਤੀ ਨੂੰ ਬਣ ਕੇ ਉਸ ਤੋਂ ਬਾਅਦ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਹੈ, ਮੈਂ ਕਹਿੰਦਾ ਹੁਣ ਤਾਂ ਉਦੋਂ ਵੀ ਅੱਗੇ ਤੋਂ ਸਾਡੀ ਗੱਲ ਛੱਡੋ, ਉਦੋਂ ਵੀ ਅੱਗੇ ਤੋਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਕੋਟੜਾ ਜੀ, ਬਹੁਤ ਬਹੁਤ ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੁਹਾਡੇ ਨਾਲ ਜ਼ਿਆਦਾ ਗੱਲਬਾਤ ਨਹੀਂ ਕਰ ਸਕਦੇ ਕਿਉਂਕਿ